ਮੈਂ ਕੀ ਕਵਾਂ? ਜੇ ਮੈਂ ਤੈਨੂੰ ਐਂ ਕਵਾਂ ਨਾ ਜਾ ਤੇ ਅਪਸ਼ਕੁਨ ਹੈ। ਜਾਣ ਵਾਲੇ ਨੂੰ ਜੇ ਕੋਈ ਕਵੇ ਨਾ ਵੀ ਨਾ ਜਾ ਤੇ ਅਪਸ਼ਕੁਨ ਹੈ, ਮਾੜੀ ਗੱਲ ਹੈ, ਟੋਕਣਾ ਨਹੀਂ ਚਾਹੀਦਾ। ਤੇ ਜੇ ਮੈਂ ਕਹਿੰਨੀ ਆ ਵਗ ਜਾ ਤੇ ਮੇਰਾ ਜੀ ਇਜਾਜ਼ਤ ਨਹੀਂ ਦਿੰਦਾ ਤੈਨੂੰ ਦੂਰ ਕਰਨ ਨੂੰ, ਮੇਰੀ ਆਤਮਾ ਇਜਾਜ਼ਤ ਨਹੀਂ ਦਿੰਦੀ। ਮੈਂ ਕੀ ਕਹਿਦਾ ਤੈਨੂੰ, ਮੈਂ ਕੀ ਕਹਿ ਕੇ ਰੋਕ ਲਾਂ ਤੈਨੂੰ? ਕ੍ਰਿਸ਼ਨ ਜੀ ਨੇ ਬ੍ਰਹਮ ਮੋਹਨੀ ਵਿੱਦਿਆ ਦਾ ਪ੍ਰਯੋਗ ਕਰਕੇ ਯਸ਼ੋਦਾ ਨੂੰ ਉੱਥੇ ਸਤਬਧ ਕਰਤਾ ਮਹਾਰਾਜ, ਔਰ ਮੰਦ ਮੰਦ ਕਦਮਾਂ ਦੇ ਨਾਲ ਅੱਗੇ ਵਧੇ। ਪ੍ਰਾਤः ਕਾਲ ਦਾ ਪਹਿਲਾ ਭੌਰ, ਚਾਰ ਵਜੇ ਠਾਕੁਰ ਜੀ ਰਥਾਰੂੜ ਹੋ ਕਰਕੇ ਊਧੋ ਦੀ ਜਗ੍ਹਾ ਤੇ ਰਥ ਤੇ ਬਲਰਾਮ ਜੀ ਨੂੰ ਖੜਾ ਕੀਤਾ, ਅਕਰੂਰ ਜੀ ਦੀ ਜਗ੍ਹਾ ਤੇ ਬਲਰਾਮ ਜੀ ਨੂੰ। ਕਹਿੰਦੇ ਤੁਸੀਂ ਨਿਗਾਹ ਰੱਖਣੀ, ਕਿਉਂਕਿ ਜੇ ਗੋਪੀਆਂ ਦੇ ਧੱਕੇ ਅਕਰੂਰ ਚੜ ਗਿਆ ਤਾਂ ਕੰਮ ਬਹੁਤ ਖਰਾਬ ਹੋ ਜਾਣਾ। ਜਦੋਂ ਬੂਹਾ ਖੋਲਿਆ ਮਹਾਰਾਜ, ਪੂਰੇ ਵਰਜਮੰਡਲ ਦੀਆਂ ਗੋਪੀਆਂ, ਬੱਚੇ, ਗਵਾਲੇ ਸਭ ਖੜੇ ਆ। ਉਹ ਕਹਿੰਦੇ ਕਨਈਆ ਚਿੰਤਾ ਨਾ ਕਰ, ਅਸੀਂ ਤੈਨੂੰ ਰੋਕਣ ਵਾਸਤੇ ਨਹੀਂ ਖੜੇ ਵੀ ਰੋਕ ਲਾਂਗੇ, ਅਸੀਂ ਤਾਂ ਤੈਨੂੰ ਐਂ ਕਹਿੰਦੇ ਵੀ ਲਿਆ ਰੱਥ ਤੇ ਸਾਡੇ ਉੱਤੋਂ ਦੀ ਲੈ ਜਾ ਮਹਾਰਾਜ, ਉੱਤੋਂ ਦੀ ਲੈ ਜਾ। ਬ੍ਰਜ ਕੇ ਵਿਰਹੀ ਲੋਗ ਬਚਾਰੇ, ਖੜੇ ਰਹੇ ਠਾਡੇ ਸੇ ਹਾਰੇ। ਬ੍ਰਜ ਕੇ ਵਿਰਹੀ ਲੋਗ ਵਿਚਾਰੇ ਠਾਡੇ ਖੜੇ ਮਹਾਰਾਜ। ਬੜੀ ਪੀੜਾ। ਦੂਰੋਂ ਰਾਧਾ ਜੀ ਦਿਖੇ, ਸਭ ਰੋ ਰਹੇ ਆ, ਕਨ੍ਹਈਆ ਨੇ ਕਿਸੇ ਨੂੰ ਚੁੱਪ ਨਹੀਂ ਕਰਾਇਆ। ਪਰ ਜਦੋਂ ਰਾਧਾ ਜੀ ਦੀ ਅੱਖ ਦੇ ਵਿੱਚ ਆਂਸੂ ਆਇਆ ਨਾ, ਤਾਂ ਕਨ੍ਹਈਆ ਨੇ ਹੱਥ ਲਾ ਕੇ ਰੋਕ ਲਿਆ ਔਰ ਕੀ ਕਿਹਾ? ਹੇ ਰਾਧਾ, ਪੂਰੀ ਦੁਨੀਆ ਰੋਵੇ ਮੈਂ ਚੁੱਪ ਕਰਾ ਸਕਦਾ ਹਾਂ, ਪਰ ਰਾਧਾ ਜੀ ਦਾ ਇੱਕ ਬਿੰਦੂ ਸਿੰਧੂ ਪੈਦਾ ਕਰ ਸਕਦਾ ਹੈ, ਪੂਰੇ ਬ੍ਰਜ ਮੰਡਲ ਚ ਬਾੜ ਆ ਜਾਏਗੀ। ਔਰ ਬੰਸੀ ਰਾਧਾ ਜੀ ਨੂੰ ਕੀ ਕਿਹਾ? ਕਿਸੇ ਨੇ ਲਿਖਿਆ, ਜਦੋਂ ਬੰਸੀ ਰਾਧਾ ਜੀ ਨੂੰ ਦਿੱਤੀ ਨਾ, ਔਰ ਦੇਖੋ ਸਾਡੇ ਕੋਲੇ ਜੋ ਸਰੂਪ ਹੈ ਰਾਧਾ ਜੀ ਦਾ, ਸ਼੍ਰੀ ਜੀ ਦਾ, ਦੇਖੋ ਬੰਸੀ ਕਿਹਦੇ ਕੋਲੇ ਹੈ? ਰਾਧਾ ਜੀ ਕੋਲੇ ਸਾਡੀ ਬੰਸੀ। ਰਾਧਾ ਰਮਨ ਕੋਲੇ ਬੰਸੀ ਨਹੀਂ ਹੈਗੀ, ਰਾਧਾ ਜੀ ਕੋਲੇ ਹੈ। ਜਦੋਂ ਕਨ੍ਹਈਆ ਜਾਣ ਲੱਗੇ, ਦਿਲ ਵਿੱਚ ਉੱਠੀ ਹੂਕ, ਬੰਸੀ ਰਹਿ ਗਈ ਹੱਥ ਵਿੱਚ।